ਦੀ ਸਰਕਾਰ ਬਣਾ ਕੇ ਇੱਥੇ ਪੈਸੇ ਨਹੀਂ ਲਿਆ ਸਕੀ, ਕੰਮ ਨਹੀਂ ਕਰਾ ਸਕੇ। ਮੈਂ 50 ਕਰੋੜ ਦੇ ਕੰਮ ਮਾਨਯੋਗ ਮੁੱਖ ਮੰਤਰੀ ਦੇ ਸਾਥ ਸਦਕਾ, ਮੰਤਰੀ ਦੇ ਸਾਥ ਸਦਕਾ, ਸਾਡੀ ਅਰਵਿੰਦ ਸੁਪਰੀਮੋ ਦੇ ਸਾਥ ਸਦਕਾ ਇੱਥੇ ਮੰਡੀ 'ਚ ਇਤਿਹਾਸ ਗਵਾਹ, ਇਤਿਹਾਸ ਗਵਾਹ ਪੰਜਾਬ। ਬਣਾ ਲਿਓ।
ਐਮਐਲਏ ਸਾਹਿਬ, ਤੁਹਾਡਾ ਈਓ ਹੀ ਜਵਾਬ ਦਿੰਦਾ।
ਬਾਕੀ ਤੋਂ ਬਾਅਦ ਦੇ ਵਿੱਚ ਫੰਡ ਮੰਗ ਕੀਤੇ ਹੋਏ ਆ, ਟੋਟਲ 11 ਕਰੋੜ ਰੁਪਏ ਦੀ ਮੰਗ ਕਰੀ, ਜਿਹਦੇ ਵਿੱਚੋਂ 4 ਕਰੋੜ 60 ਦੇ ਟੈਂਡਰ ਲੱਗ ਗਏ ਨੇ। ਕੰਮ ਚੱਲ ਪਊ, ਤੁਹਾਡੇ ਸਾਹਮਣੇ ਹੋਊਗਾ। ਪਰ ਮੈਂ ਤੁਹਾਨੂੰ ਦੱਸਦਾ, ਅੱਜ ਚੰਦ ਕਾਂਗਰਸੀ ਬੰਦੇ ਆ ਕੇ ਮੇਰੀ ਗੱਡੀ ਨੂੰ ਘੇਰ ਰਹੇ ਆ। ਆਹ ਰਾਜਨੀਤੀ ਨਾ, ਆਹ ਰਾਜਨੀਤੀ। ਮੈਂ ਮੰਡੀ ਵਾਲਿਆਂ ਦਾ, ਮੰਡੀਆਂ ਦੇ ਨਾਲ ਆਉਂਦੇ ਨਹੀਂ, ਖੜਾ।
ਓਏ ਗੱਲ ਤਾਂ ਸੁਣੋ। ਬਸ, ਬਸ, ਚੁੱਪ ਕਰ। ਇੱਕ ਮਿੰਟ, ਇੱਕ ਮਿੰਟ ਸੁਣ ਲਓ ਬਾਈ, ਓਏ ਸੁਣ ਲਓ, ਚੁੱਪ ਕਰ ਜਾਓ।
ਮੈਂ ਇਹ ਕਹਿਣਾ ਮੇਰੇ ਭਰਾ, ਮੇਰੀ ਗੱਲ ਸੁਣੋ। ਤੁਸੀਂ ਬਹੁਤ ਦੁਖੀ ਹੋ, ਇਹ ਮੈਨੂੰ ਪੂਰਾ ਪਤਾ ਹੈ। ਮੈਨੂੰ ਪੂਰਾ ਦਰਦ ਹੈ। ਇਸ ਮਾਰਕੀਟ ਦੇ ਨਾਲ ਮੈਂ ਜ਼ਰੂਰ ਜੁੜਿਆ ਹੋਇਆ, ਮੈਨੂੰ ਦੁੱਖ ਹੈ ਕਿ ਤੁਸੀਂ ਪਾਣੀ 'ਚ ਹੈਗੇ ਹੋ, ਪਾਣੀ ਖੜਦਾ ਹੈ, ਮੀਂਹਾਂ ਦਾ ਵੀ ਖੜਦਾ ਹੈ, ਸੀਵਰੇਜ ਦਾ ਵੀ ਕੁਝ ਆਊਟ ਹੁੰਦਾ ਹੈ, ਮੈਂ ਮੰਨਦਾ। ਪਰ ਇਹਦੇ ਵਿੱਚ ਇੱਕ ਪਾਸੇ ਰਾਜ ਕਰਨ ਵਾਲੀਆਂ ਪਾਰਟੀਆਂ ਦਾ ਵੱਡਾ ਟਾਈਮ ਤੇ ਇੱਕ ਪਾਸੇ ਮਹਿਜ 3.5, 3 ਸਾਲ, ਸਮਾਂ ਘੱਟ ਹੈ, ਪਰ ਪਹਿਲੇ ਟਰਮ ਦੇ ਵਿੱਚ ਮੈਂ ਸੀਵਰੇਜ ਦੀ ਵਿਧਾਨ ਸਭਾ ਦਾ ਮੁੱਦਾ ਪਹਿਲੇ ਦਿਨ ਮੈਂ ਕਿਸੇ ਜੇ ਮੁੱਦਾ ਚੱਕਿਆ, ਸੀਵਰੇਜ ਦਾ ਚੱਕਿਆ ਵਿਧਾਨ ਸਭਾ ਦੇ ਵਿੱਚ। ਜੇ ਕਿਸੇ ਨੂੰ ਨਹੀਂ ਤਾਂ ਮੈਂ ਹੁਣ ਕੱਢ ਕੇ ਤੁਹਾਨੂੰ ਦਿਖਾ ਕੇ ਜਾਊਂਗਾ ਕਿ ਬੋਲਿਆ ਕਿ ਨਹੀਂ ਬੋਲਿਆ। ਫਿਰ ਜਦੋਂ ਮੈਂ ਉਹ ਪ੍ਰੋਜੈਕਟ ਨੂੰ ਪਾਸ ਕਰਾ ਲਿਆ, ਪ੍ਰੋਜੈਕਟ ਪਾਸ ਕਰਾਉਣ ਤੇ ਮੈਨੂੰ ਸਾਲ ਸਵਾ ਸਾਲ ਲੱਗ ਗਿਆ। ਪਾਸ ਕਰਾਉਣ ਤੋਂ ਬਾਅਦ ਵਿਧਾਨ ਸਭਾ 'ਚ ਮੈਂ ਫੇਰ ਬੋਲਿਆ ਤੁਹਾਡੇ ਹੱਕ 'ਚ, ਮੰਡੀ ਵਾਲਿਆਂ ਦੇ ਹੱਕ 'ਚ ਬੋਲਿਆ ਵੀ ਸਾਡੇ ਲੋਕ ਬਹੁਤ ਦੁਖੀ ਹੈ ਸਰ, ਸਾਡੇ ਆ ਪੈਸੇ ਰਿਲੀਜ਼ ਕਰ ਦਿਓ, ਪੈਸੇ ਪਾ ਦਿਓ। ਤੇ ਮੈਂ ਉਸ ਤੋਂ ਬਾਅਦ ਦੇ ਵਿੱਚ ਬੱਸ ਅੱਡਾ ਰੋਡ ਦਾ ਮੁੱਦਾ ਵੀ ਮੈਂ ਵਿਧਾਨ ਸਭਾ ਦੇ ਵਿੱਚ ਚੱਕਿਆ। ਬੱਸ ਅੱਡਾ ਰੋਡ ਤੇ ਡੱਲਾ ਰੋਡ ਤੇ ਉਧਰੋਂ ਫੈਕਟਰੀ ਰੋਡ, ਇਹਦੇ ਲਈ ਤਕਰੀਬਨ 4 ਕਰੋੜ 62 ਲੱਖ ਰੁਪਈਆ, ਜਿਹੜਾ ਹੁਣੀ ਤੁਹਾਨੂੰ ਲੈਟਰ ਦਿਖਾ ਕੇ ਹਟੇ ਆ, ਉਹਦੇ ਟੈਂਡਰ ਲੱਗ ਗਏ ਆ। ਅਗਲੀ ਗੱਲ, ਇਹ ਤੋਂ ਬਾਅਦ ਚ ਨੈਕਸਟ ਜਿਹੜਾ ਤੁਹਾਡਾ ਹੁਣ ਸੀਵਰੇਜ ਦਾ 23 ਕਰੋੜ 91 ਲੱਖ, ਚੱਲੋ ਮੇਰੇ ਨਾਲ। ਜੇ ਕੰਮ ਨਹੀਂ ਚੱਲ ਰਿਹਾ, ਅੱਜ ਤਿਉਹਾਰ ਦਾ ਦਿਨ ਕਰਕੇ ਹੋ ਸਕਦਾ ਬੰਦ ਹੋਵੇ। ਚਲੋ ਮੈਂ ਦਿਖਾਵਾਂ ਪਾਈਪਾਂ ਪਈਆਂ ਹੋਈਆਂ, ਚਲੋ ਮੈਂ ਦਿਖਾਵਾਂ ਪਾਈਪਾਂ ਬਾਹਰ ਪਈਆਂ ਹੋਈਆਂ ਜਿਹੜੀਆਂ ਪਾਈ ਪਰ ਮੈਂ ਦੱਸਦਾ, ਪੀਣ ਵਾਲੇ ਪਾਣੀ ਵਾਸਤੇ 21 ਕਰੋੜ 90 ਲੱਖ ਮਨਜ਼ੂਰ ਹੋ ਗਿਆ, ਉਹਦੇ ਟੈਂਡਰ ਹੁਣ ਲੱਗ ਜਾਣੇ ਆ ਚੰਦ ਦਿਨਾਂ ਦੇ ਵਿੱਚ।
ਸਰ, ਮੰਡੀ ਡੁੱਬ ਗਈ ਜੀ।
ਮੇਰੀ ਅੱਜ ਹੀ ਐਕਸੀਅਨ ਦੇ ਨਾਲ ਲੰਮੀ ਚੌੜੀ ਗੱਲ ਹੋਈ ਆ ਤੇ ਉਹਦੇ ਨਾਲ ਨਹਿਰਾਂ ਤੋਂ ਪਾਣੀ ਲਿਆ ਕੇ ਅਸੀਂ ਉੱਥੇ ਪੂਰਾ ਕਰਾਂਗੇ। 36 ਕਿਲੋਮੀਟਰ, 36 ਕਿਲੋਮੀਟਰ ਨਵੀਆਂ ਪਾਈਪਾਂ ਪੈਣੀਆਂ ਨੇ। ਸਾਰਾ ਪ੍ਰੋਜੈਕਟ ਬਹਿ ਕੇ ਕੱਲਾ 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 ਕੱਲਾ। ਮੈਨੂੰ ਪਤਾ ਹੈ ਤੁਹਾਨੂੰ ਆਸ ਤੇ ਉਮੀਦ ਆਮ ਆਦਮੀ ਪਾਰਟੀ ਤੋਂ ਆ ਵੀ ਇਹੀ ਕਰਨਗੇ।
ਜਮੇ ਹੈ ਨਹੀਂ।